ਪਿੰਡ ਖਿੜਕੀਆਂ ਵਾਲੇ ਤੋਂ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ। ਹੋਰ ਤਰਸੇਮ ਸਿੰਘ ਜੀ?
ਵਧੀਆ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ
ਵਧੀਆ ਵਧੀਆ। ਮੈਂ ਕਲਾ ਮੜਾ ਜੇਬ 'ਚ ਹੀ ਲਾ, ਜਿਹਦੇ ਵਿੱਚ ਹੀ ਪਾ ਲਾ, ਚੱਕਰ ਹੀ ਕੋਈ ਨਹੀਂ।
ਮੁੜਕਾ ਆਇਆ ਯਾਰ, ਹਾਂਜੀ।
ਲੈ ਫਿਰ ਬਰਾੜਾ, ਕਿਵੇਂ ਦਿਮਾਗ ਦੇ ਵਿੱਚ ਆਈ ਗੱਲ ਵੀ ਆਪਾਂ ਆਹ ਕੰਮ ਕਰੀਏ?
ਆਪਣੇ ਨਾ ਬਈ ਯਾਰ ਸਾਰਿਆਂ ਤੋਂ ਪਹਿਲਾਂ ਵੀ ਜਿੰਨੇ ਵੀ ਫੇਸਬੁੱਕ ਵਾਲੇ ਫਰੈਂਡ ਆ, ਸਾਰਿਆਂ ਨੂੰ ਸਾਥ ਬੰਨ੍ਹ ਕੇ ਸਤਿ ਸ਼੍ਰੀ ਅਕਾਲ।
ਹਾਂਜੀ।
ਆਪਣਾ ਬਈ ਵਿਚਾਰ ਨਾ ਯਾਰ ਵੀ ਤੈਨੂੰ ਪਤਾ ਪਹਿਲਾਂ ਤੋਂ ਹੀ ਤਾਰ ਵਧੀਆ ਸੀ ਇਹ, ਹਨਾ, ਵੀ ਸੰਸਕਾਰ ਚੰਗੇ ਮਿਲੇ ਤੇ ਆਪਾਂ ਨੂੰ ਯਾਰ ਆਪਾਂ ਕੁਦਰਤ ਤੋਂ ਸ੍ਰਿਸ਼ਟੀ ਤੋਂ ਲਈ ਜਾਂਦੇ ਆ, ਇਹਨੂੰ ਦਿੱਤਾ ਤਾਂ ਕੁਝ ਹੈ ਨਹੀਂ।
ਬਿਲਕੁਲ, ਹਾਂ ਬਿਲਕੁਲ, ਬਹੁਤ ਵਧੀਆ ਵਿਚਾਰ ਬਾਈ।
ਅੱਗੇ ਆਪਣੇ ਵਧੀਆ ਵਧੀਆ ਬਈ, ਅੱਗੇ ਆਪਣੇ ਜਿਹੜੇ ਤੁਸੀਂ ਦੇਖੋ ਵੀ ਖੇਤਾਂ 'ਚ ਦਰਖਤ ਆਮ ਹੀ ਹੁੰਦੇ ਸੀ, ਵਿਚਾਲੇ ਵੀ ਵਾਹੁੰਦੇ ਹੁੰਦੇ ਸੀ ਇਹ।
ਬਿਲਕੁਲ ਬਿਲਕੁਲ ਬਿਲਕੁਲ।
ਹੁਣ ਜਿਹੜੇ ਦਰਖਤ ਆ ਆਪਣੇ ਮਤਲਬ ਤਕਰੀਬਨ ਕਿਤੇ ਕੋਈ ਮੋਟਰ ਤੇ ਰਹਿ ਗਿਆ ਇੱਕ ਅੱਧਾ, ਬਾਕੀ ਤਾਂ ਆਪਾਂ ਸਾਰੇ ਆਪਦੇ ਫਾਇਦੇ ਵਾਸਤੇ ਵੀ ਕਿਰਾਇਆ ਵਧੀਆ ਲੱਗਿਆ, ਆਪਣੀ ਫਸਲ ਵਿਚਾਲੇ ਮਸ਼ੀਨ ਵਧੀਆ ਵੀ ਖਰਾਬ ਕਰਦੀ ਆ, ਕੋਈ ਮਰਲਾ ਡੇਢ ਮਰਲਾ ਉਹਦੇ ਨਾਲ ਫਰਕ ਨਹੀਂ ਪੈਂਦਾ ਝਾੜ ਤੇ।
ਬਿਲਕੁਲ ਬਿਲਕੁਲ।
ਹੁਣ ਆਈਏ ਗੱਲ ਆਪਾਂ ਇੱਥੋਂ ਦੀ ਵੀ ਆਪਾਂ ਜਿਵੇਂ ਹੁਣ ਸੱਕਾਂ ਵਾਲੀ ਪਿੰਡ ਵੇਖਦੇ ਆ ਤੇ ਹੋਰ ਪਿੰਡਾਂ ਦੇ ਆਲੇ ਦੁਆਲੇ ਹੁਣ ਭੁੱਟੀ ਵਾਲੇ ਦੇ ਇੱਧਰ ਆਪਣੇ ਸੜਕ ਦੇ ਨਾਲ ਲੱਗੇ ਵੇ ਆ ਬੂਟੇ, ਉਹ ਦੇਖਦੇ ਆ।
ਹਾਂ ਹਾਂ
ਉਹ ਤੋਂ ਦੇਖ ਕੇ ਯਾਰ ਵੀ ਆਪਣੇ ਮਨ 'ਚ ਆਇਆ ਵੀ ਹੁਣ ਸ਼ਾਮ ਨੂੰ ਇੱਥੋਂ ਸਾਰੇ ਸੈਰ ਕਰਨ ਆਉਂਦੇ ਆ ਇੱਧਰ ਨੂੰ ਰੋਟੀ ਪਾਣੀ ਛਕ ਕੇ।
ਬਿਲਕੁਲ ਬਿਲਕੁਲ।
ਤੇ ਆਪਣਾ ਵੀ ਫਰਜ਼ ਇਹ ਸੀ ਆ ਵੀ ਹੁਣ ਨਾ ਇੱਥੇ ਘਾਹ ਤੇ ਗੰਦ ਪਿੱਲ ਬਹੁਤ ਜ਼ਿਆਦਾ ਪਿਆ ਸੀ, ਤੁਸੀਂ ਅੱਗੇ ਅਜੇ ਸਾਡਾ ਰਹਿੰਦਾ ਬਾਕੀ ਸਾਫ਼ ਕਰਨ ਵਾਲਾ।
ਹਾਂ ਹਾਂ, ਬਿਲਕੁਲ ਬਿਲਕੁਲ।
ਵੀ ਸਾਡਾ ਮਨ ਇਹ ਸੀ ਵੀ ਇੱਥੋਂ ਸਾਫ਼ ਕਰਕੇ ਨਾ ਵੀ ਜਿਹੜਾ ਵੀ ਯਾਰ ਲੰਘਣ ਵਾਲਾ ਐ ਆਖੇ ਵੀ ਯਾਰ ਹਾਂ ਵਧੀਆ ਕੰਮ ਕੀਤਾ, ਵੀ ਆਪਾਂ ਵੀ ਯਾਰ ਚਾਰ ਮੁੰਡੇ ਰਲ ਕੇ ਪਿੰਡ ਦੇ ਵੀ ਇਹਦੇ ਵਿੱਚ ਸੰਯੋਗ ਪਾਈਏ।
ਸਹੀ ਹੈ,
ਯਾਰ ਇੱਕ ਹੋਰ ਅਪੀਲ ਆ ਵੀ ਆਪਾਂ ਪਿੰਡ ਪਿੰਡ ਮਤਲਬ ਆਪਾਂ ਕੋਈ ਕਲੱਬ ਨੂੰ ਸਾਰਿਆਂ ਨੂੰ ਬੇਨਤੀ ਹੈ, ਮਤਲਬ ਪਿੰਡ ਦੇ ਆਮ ਬੰਦੇ ਵਾਸਤੇ ਵੀ ਇਹ ਬੇਨਤੀ ਹੈ ਵੀ ਯਾਰ ਆਪਾਂ ਵੀ ਕੁਦਰਤ ਤੋਂ ਅੱਜ ਤੱਕ ਆਪਾਂ ਇਹਨੂੰ ਕੁਝ ਵੀ ਨਹੀਂ ਦਿੱਤਾ।
ਕੰਮ ਕਰਨ। ਜੀ
ਅੱਜ ਕੈਮੀਕਲ ਪਾ ਪਾ ਕੇ ਆਪਾਂ ਬਿਮਾਰੀਆਂ ਆਪਣੇ ਸਰੀਰ ਨੂੰ ਲੱਗ ਗਈਆਂ, ਕੀ ਕੁਛ ਕੈਂਸਰ ਸਾਰਿਆਂ ਤੋਂ ਵੱਧ ਪੰਜਾਬ ਜ਼ਿਆਦਾਤਰ ਮਾਲਵਾ ਬੈਲਟ 'ਚ ਬਹੁਤ ਜ਼ਿਆਦਾ ਆ, ਹਨਾ।
ਬਿਲਕੁਲ ਜੀ।
ਵੀ ਆਪਾਂ ਤਾਂ ਇਹ ਅਪੀਲ ਕਰਦੇ ਹਾਂ ਵੀ ਪਹਿਲਾਂ ਵਾਤਾਵਰਨ ਨੂੰ ਸਾਫ਼ ਕਰੋ ਆਪਾਂ।
ਬਿਲਕੁਲ ਜੀ।
ਤੇ ਇਸ ਪਾਸੇ ਮਤਲਬ ਕੈਮੀਕਲ ਕਿਸਾਨ ਨੂੰ ਪਤਾ ਹੀ ਨਹੀਂ ਸੀ ਇਹਨਾਂ ਚੀਜ਼ਾਂ ਬਾਰੇ ਵੀ ਅੱਜ ਜਿਹੜਾ ਲੈ ਕੇ ਆਈਆਂ ਮੋੜ ਕੇ, ਉਹ ਆਪਾਂ ਕਹਿ ਸਕਦੇ ਹਾਂ ਸਰਕਾਰਾਂ ਤੇ ਵੱਧਦੀ ਜਿਹੜੀ ਆਪਾਂ ਸਾਇੰਸ ਦੀ ਤਰੱਕੀ ਕਹਿ ਸਕਦੇ ਹਾਂ।
ਬਿਲਕੁਲ ਜੀ।
ਤੇ ਪਹਿਲਾਂ ਖਾਣ ਵਾਸਤੇ ਤਾਂ ਅਵਤਾਰ ਬਾਈ ਰੋਟੀ ਹਰੇਕ ਨੇ ਖਾਣੀ, ਤੂੰ ਵੀ ਹਰੇਕ ਨੇ। ਹੁਣ ਆਪਾਂ ਤਾਂ ਆਪਦੇ ਢੋਲ ਭਰ ਲਏ, ਸਾਲ ਸਾਲ ਦਾ ਜੋੜਿਆ, ਹੁਣ ਆ ਪੰਛੀ ਤੁਰੇ ਫਿਰਦੇ ਆ ਇੱਥੇ, ਇਹਨਾਂ ਦੇ ਕੋਈ ਡਰਮ ਨਹੀਂ, ਇਹ ਅੱਜ ਵੀ ਉਹੀ ਆਲ੍ਹਣੇ ਪਾਉਂਦੇ ਜਿਹੜੇ ਸਦੀਆਂ ਪਹਿਲਾਂ ਪਾਉਂਦੇ ਸੀ, ਤੇ ਉਹੀ ਨਿੱਤ ਦਾ ਚੋਗਾ ਚੁਗਣਾ ਤੇ ਆਪਦੇ ਆਲ੍ਹਣਿਆਂ 'ਚ ਜਾਣਾ।
ਬਿਲਕੁਲ ਜੀ। ਬਿਲਕੁਲ ਜੀ। ਬਿਲਕੁਲ ਜੀ। ਬਿਲਕੁਲ
ਆਪਾਂ ਡਿਵੈਲਪਮੈਂਟ ਡਿਵੈਲਪਮੈਂਟ ਵਾਲੇ ਪਾਸੇ ਹੋ ਗਏ ਤੇ ਜਿਹੜਾ ਆਪਣਾ ਅੱਜ ਜਿਹੜੇ ਸਰੀਰ ਨੂੰ ਰੋਗ ਲੱਗ ਰਹੇ ਆ।
ਬਿਲਕੁਲ
ਤੇ ਬਾਕੀ ਇਹੀ ਅਪੀਲ ਆ ਵੀ ਆਪਣੀ ਜਿਹੜਾ ਵੀ ਕੋਈ ਸੇਵਾ ਆਪਣੇ ਪਿੰਡ ਖਿੜਕੀਆਂ ਵਾਲੇ ਦਾ ਕਰਨਾ ਚਾਹੁੰਦਾ, ਉਹ ਆਪਣੀ ਇਹ ਬੇਨਤੀ ਹੈ ਵੀ ਯਾਰ ਆਪਾਂ ਨੂੰ ਕੋਈ ਪੈਸੇ ਦੀ ਲੋੜ ਨਹੀਂ ਗੀ, ਸਾਥ ਜ਼ਰੂਰੀ ਆ, ਸਾਥ ਦਿਓ।
ਬਿਲਕੁਲ। ਹੂੰ ਬਿਲਕੁਲ, ਸਾਥ ਦਿਓ ਬਸ ਕੱਲਾ ਆ ਕੇ। ਹਾਂ
ਜੇ ਕੋਈ ਬੂਟਾ ਵੀ ਦਾਨ ਕਰਨਾ ਚਾਹੁੰਦਾ ਤਾਂ ਆਪਣੇ ਮਨਪ੍ਰੀਤ ਸਿੰਘ ਆਪਣੇ ਹਾਕਮ ਸਿੰਘ ਸਨ ਆਫ, ਜਿਹੜੇ ਆਪਣੇ ਮੁੰਡੇ ਆ ਟੈਂਟ ਦਾ ਕੰਮ ਕੀਤਾ ਕਿ ਆਪਣੇ ਬਹੁਤ ਵਧੀਆ।
ਠੀਕ ਹੈ ਜੀ। ਠੀਕ ਹੈ, ਠੀਕ ਹੈ। ਲੈ ਵੀ ਮਣੇ ਟੰਟ ਵਾਲਿਆਂ ਨਾਲ ਸੰਪਰਕ ਕਰ ਸਕਦਾ ਬੰਦਾ, ਜਿਹੜਾ ਬੰਦਾ ਕੋਈ ਬੂਟਿਆਂ ਦੀ ਸੇਵਾ ਕਰਨੀ ਚਾਹੁੰਦਾ ਹੈਗਾ।
ਹਾਂ, ਮਨਪ੍ਰੀਤ ਕੇ ਕੋਈ।